ਸ੍ਰੀ ਵਾਹਿਗੁਰੂ ਸਾਹਿਬ ਜੀਓ। ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ। ਦਇਆ ਕਰਹੁ ਕਿਛ ਮਿਹਰ ਉਪਾਵੋ, ਡੁੱਬਦੇ ਪੱਥਰ ਤਾਰੇ। ਜੀਅੜਾ ਅਗਨ ਬਰਾਬਰ ਤਪੇ, ਭੀਤਰ ਵਗੈ ਕਾਤੀ। ਪ੍ਰਣਵਤ ਨਾਨਕ ਹੁਕਮ ਪਛਾਣੇ, ਸੁਖ ਹੋਵੈ ਦਿਨ ਰਾਤੀ। ਆਓ ਗੁਰਮਤਿ ਵਿਚਾਰਾਂ ਦੀ ਸਾਂਝ ਪਾਵਣ ਤੋਂ ਪਹਿਲਾਂ ਗੁਰੂ ਫਤਿਹ ਦੇ ਨਾਲ ਸਾਂਝ ਪਾਈਏ ਜੀ। ਕਾਚਾ ਧਨ ਸੰਚੇ ਮੂਰਖ ਗਾਵਾਰ। ਕੱਚਾ ਧਨ ਕਿਹੜਾ ਹੈ, ਸੱਚਾ ਧਨ ਕਿਹੜਾ ਹੈ, ਇਹਦੇ ਬਾਰੇ ਆਓ ਵਿਚਾਰਾਂ ਦੇ ਨਾਲ ਸਾਂਝ ਪਾਉਣ ਤੋਂ ਪਹਿਲਾਂ ਗੁਰੂ ਫਤਿਹ ਨਾਲ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੇ ਅੰਦਰ ਪੈਸਾ ਕਮਾਉਣ ਨੂੰ ਕੋਈ ਮਾੜਾ ਨਹੀਂ ਕਿਹਾ ਗਿਆ, ਕਿਉਂਕਿ ਬਾਣੀ ਦੇ ਬਚਨ ਨੇ, ਉਦਮ ਕਰਿੰਦਿਆਂ ਜੀਉ ਤੂੰ ਕਮਾਵੰਦਿਆਂ ਸੁਖ ਭੁੰਚ। ਕਿਤੇ ਉਦਮ ਕਰੇਗਾ, ਮਿਹਨਤ ਕਰੇਗਾ, ਕਿਰਤ ਕਰੇਗਾ, ਕਿਉਂਕਿ ਤਿੰਨ ਸੁਨਹਿਰੀ ਬਚਨ ਨੇ ਜੀ, ਕਿਰਤ ਕਰੋ, ਨਾਮ ਜਪੋ, ਤੇ ਤੀਸਰਾ ਹੈਗਾ ਜੀ ਵੰਡ ਕੇ ਛਕੋ। ਵੇਖੋ ਜੇ ਆਪਾਂ ਕਿਰਤ ਕਰਦੇ ਹਾਂ, ਭਾਵੇਂ ਕੋਈ ਖੇਤੀਬਾੜੀ ਕਰਦਾ, ਭਾਵੇਂ ਕੋਈ ਨੌਕਰੀ ਕਰਦਾ, ਭਾਵੇਂ ਕੋਈ ਵੇਖੋ ਦਿਹਾੜੀਦਾਰ ਹੈ, ਭਾਵੇਂ ਕੋਈ ਦੁਕਾਨ ਕਰਦਾ ਆ, ਬਿਜ਼ਨਸ ਕਰਦਾ ਆ, ਪੈਸੇ ਤੇ ਆਵਣਗੇ। ਜੇਕਰ ਕੋਈ ਕਰੇ ਹੀ ਕੁਝ ਨਾ ਤੇ ਕਵੇ ਜੀ ਮੇਰੇ ਕੋਲ ਪੈਸੇ ਆ ਜਾਵਣ, ਕਿਸ ਤਰ੍ਹਾਂ ਆਵਣਗੇ? ਕਵੇ ਜੀ ਮੈਂ ਸੁੱਖ ਵੀ ਭੁੰਚਣਾ ਚਾਹੁੰਦਾ ਹਾਂ ਪਰ ਕਰਨਾ ਕੁਝ ਨਹੀਂ ਚਾਹੁੰਦਾ, ਤੇ ਗੁਰੂ ਪਿਤਾ ਨੇ ਕਹਿਤਾ ਨਹੀਂ ਪੜਿਆ, ਜੇ ਸੁੱਖਾਂ ਨੂੰ ਭੁੰਚਣਾ ਚਾਹੁੰਦਾ ਹੈ ਨਾ, ਜੇ ਸੁੱਖ ਮਾਣਨਾ ਚਾਹੁੰਦਾ ਹੈ ਤੇ ਉਦਮ ਜ਼ਰੂਰ ਕਰੀਂ, ਕਿਰਤ ਜ਼ਰੂਰ ਕੋਈ ਨਾ ਕੋਈ ਕਰੀਂ, ਕਿਉਂਕਿ ਵੇਖੋ, ਜੇ ਆਪਾਂ ਕਮਾਈ ਕਰਦੇ ਆਂ ਤੇ ਵੇਖੋ ਸਾਰੇ ਆਪਾਂ ਸੁੱਖ ਸਹੂਲਤਾਂ ਮਾਣਦੇ ਆਂ ਜੇ ਪੈਸਾ ਹੈਗਾ ਆ ਤੇ, ਕਿਉਂਕਿ ਪੈਸੇ ਨਾਲ ਹੀ ਆਪਾਂ ਸੁੱਖ ਸਹੂਲਤਾਂ ਮਾਣ ਸਕਦੇ ਆਂ। ਵੇਖੋ ਘਰਾਂ 'ਚ ਆਪਾਂ ਏਸੀ ਲਗਾਏ ਨੇ, ਘਰਾਂ 'ਚ ਵੇਖੋ ਕਿੰਨਾ ਕੁਝ, ਜੇ ਲਾਈਟ ਵੀ ਚਲੇ ਜਾਵੇ ਆਪਾਂ ਇਨਵਰਟਰ ਦਾ ਪ੍ਰਬੰਧ ਕੀਤਾ ਆ, ਹੋਰ ਕਿੰਨੀਆਂ ਸੁੱਖ ਸੁਵਿਧਾਵਾਂ ਨੇ ਸਾਡੇ ਕੋਲ, ਮੋਟਰ ਕਾਰਾਂ ਨੇ, ਮੋਟਰਸਾਈਕਲ, ਕਿੰਨਾ ਕੁਝ ਹੈ। ਇਹ ਪੈਸੇ ਕਰਕੇ ਹੀ ਆਇਆ ਨਾ ਜੀ, ਆਪਣੇ ਆਪ ਹੀ ਥੋੜਾ ਆ ਗਿਆ। ਕਿਰਤ ਕੀਤੀ, ਮਿਹਨਤ ਕੀਤੀ ਤੇ ਤਦ ਇਹ ਚੀਜ਼ਾਂ ਆਈਆਂ। ਤੇ ਦਾਤਾ ਜੀ ਨੇ ਕਹਿ ਦਿੱਤਾ ਇਹ ਮਾੜਾ ਨਹੀਂ ਹੈ, ਮਿਹਨਤ ਕਰਨੀ ਕੋਈ ਮਾੜਾ ਨਹੀਂ, ਕਿਉਂਕਿ ਗੁਰੂ ਨਾਨਕ ਪਿਤਾ ਦੇ ਘਰ ਦੇ ਅੰਦਰ ਇਹ ਬਾਤਾਂ ਨੇ ਵੀ ਕਿਰਤ ਕਰੋ। ਹਾਂ, ਕਿਰਤ ਕਰਦਿਆਂ ਕਰਦਿਆਂ ਹੋਇਆਂ ਕਿਤੇ ਇਹ ਨਾ ਹੋਵੇ ਵੀ ਸਾਨੂੰ ਭੁੱਲ ਹੀ ਜਾਵੇ ਮੇਰਾ ਮਨੋਰਥ ਕੀ ਹੈ। ਕੱਲਾ ਕਿਰਤ ਨਹੀਂ ਹੈ, ਨਾਲ ਦੂਸਰੀ ਗੱਲ ਵੀ ਕਹੀ ਹੈ, ਨਾਮ ਜਪੋ। ਵੀ ਭਲਿਆ ਨਾ ਜਿੱਥੇ ਕਿਰਤ ਕਰਨੀ ਹੋ, ਮਿਹਨਤ ਕਰਨੀ ਹੋ ਨਾ, ਨਾਮ ਜ਼ਰੂਰ ਜਪੀ। ਦੂਜਾ ਕੰਮ ਇਹ ਕਿਹਾ ਵੀ ਨਾਮ ਜ਼ਰੂਰ ਜਪੀ। ਤੇ ਬਾਣੀ ਦੇ ਵਿੱਚ ਬਚਨ ਵੀ ਆਉਂਦੇ ਨੇ, ਉਦਮ ਕਰਿੰਦਿਆਂ ਜੀਉ ਤੂੰ ਕਮਾਵੰਦਿਆਂ ਸੁਖ ਭੁੰਚ। ਕਮਾਈ ਕਰੇਗਾ ਤੇ ਸੁੱਖਾਂ ਨੂੰ ਮਾਣ ਸਕਦਾ ਹੈ, ਤੂੰ ਭੁੰਚ ਸਕਦਾ ਹੈ। ਤੇ ਨਾਲ ਦੂਜੀ ਪੰਕਤੀ ਦੇ ਵਿੱਚ ਨਾਲ ਹੀ ਕਹਿਤਾ, ਧਿਆਇੰਦਿਆਂ ਤੂੰ ਪ੍ਰਭੂ ਮਿਲ ਨਾਨਕ ਉਤਰੀ ਚਿੰਤ। ਕਹਿੰਦੇ ਜੇ ਪ੍ਰਮਾਤਮਾ ਦੇ ਨਾਮ ਨੂੰ ਧਿਆਵੇਂਗਾ, ਉਹਦਾ ਨਾਮ ਜਪੇਗਾ, ਤੇਰਾ ਪ੍ਰਮਾਤਮਾ ਨਾਲ ਮਿਲਾਪ ਹੋਵੇਗਾ, ਰੱਬ ਨਾਲ ਤੇਰਾ ਮਿਲਾਪ ਹੋਣਾ ਹੀ। ਨਾਨਕ ਉਤਰੀ ਚਿੰਤ, ਕਹਿੰਦੇ ਸਾਰੀਆਂ ਚਿੰਤਾਵਾਂ ਵੀ ਤੇਰੀਆਂ ਖਤਮ ਹੋ ਜਾਵਣਗੀਆਂ। ਆਮ ਵੇਖੋ ਕਈ ਵਾਰ ਆਪਾਂ ਵੀ ਜਿੰਨਾ ਤੱਕ ਨਹੀਂ ਸਾਂ ਜੁੜੇ ਜਾਂ ਨਹੀਂ ਸੀ ਸਮਝ, ਆਪਾਂ ਚਿੰਤਾ ਲੈਂਦੇ ਹਾਂ ਕਿਸ ਤਰ੍ਹਾਂ ਹੋਵੇਗਾ, ਕਿਸ ਤਰ੍ਹਾਂ ਇੰਨਾ ਕੰਮ ਹੋ ਜਾਏਗਾ। ਪਰ ਜਿਉਂ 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 ਵੇਖੋ ਸਮਝ ਪੈਂਦੀ ਗਈ, ਗੁਰੂ ਦੇ ਨਾਲ ਜੁੜਿਆ, ਗੁਰੂ ਨੇ ਤੇ ਰੋਜ਼ਾਨਾ ਰਹਿਰਾਸ ਵਿੱਚ ਪੜ੍ਹਾਇਆ ਸੀ ਵੀ ਕਾਹੇ ਰੇ ਮਨ ਚਿੱਤ ਮੈਂ ਉਦਮ ਜਾਂ ਆਹਰ ਹਰ ਜੀਉ ਪਰਿਆ, ਸ਼ੈਲ ਪੱਥਰ ਮੈਂ ਜੰਤ ਉਪਾਏ ਤਾਂ ਕਾ ਰਿਜਕ ਅੱਗੇ ਕਰ ਧਰਿਆ। ਉਹ ਕਹਿੰਦੇ ਉਹ ਭਲਿਆ ਕਾਹਦੀ ਚਿੰਤਾ ਲਾਉਣਾ ਓਏ ਤੂੰ, ਰੱਬ ਨੇ ਤਾਂ ਪੱਥਰਾਂ ਦੇ ਵਿੱਚ ਵੀ ਜੀਵਾਂ ਨੂੰ ਪੈਦਾ ਕਰਕੇ ਨਾ ਉਹਨਾਂ ਨੂੰ ਵੀ ਰਿਜ਼ਕ ਦਿੱਤਾ, ਤੂੰ ਕਾਹਦੀ ਚਿੰਤਾ ਲਾਈ ਬੈਠਾ, ਕਾਹਦੀ ਚਿੰਤਾ ਲਾਈ ਬੈਠਾ? ਉਹਦਾ ਚਿੰਤਨ ਕਰਿਆ ਕਰ, ਉਹਨੂੰ ਯਾਦ ਕਰ, ਰੱਬ ਨੂੰ, ਉਹਦਾ ਸਿਮਰਨ ਕਰਿਆ ਕਰ। ਪੈਸਾ ਕਮਾਉਣਾ ਆ, ਪਰ ਨਾਲ ਦਾਤਾ ਜੀ ਨੇ ਬਾਣੀ ਵਿੱਚ ਇਹੋ ਜਿਹੀਆਂ ਗੱਲਾਂ ਵੀ ਕਹੀਆਂ ਨੇ, ਕਹਿੰਦੇ ਭਲਿਆ ਕਿਸੇ ਦਾ ਹੱਕ ਨਾ ਮਾਰੀ, ਇਹ ਨਾ ਹੋਵੇ ਪੈਸਾ ਤੂੰ ਇਹੋ ਜਿਹਾ ਕਮਾਵੇਂ ਵੀ ਲੋਕ ਤੈਨੂੰ ਬਦ ਦੁਆਵਾਂ ਦਿੰਦੇ ਰਹਿਣ। ਕਹਿੰਦੇ ਨਹੀਂ ਉਹ ਭਲਿਆ, ਇਹੋ ਜਿਹਾ ਪੈਸਾ ਵੀ ਗੁਰੂ ਘਰ ਦੇ ਅੰਦਰ ਪ੍ਰਵਾਨ ਨਹੀਂ ਹੋ, ਗੁਰੂ ਘਰ ਇਹੋ ਜਿਹਿਆਂ ਦੀ ਗਵਾਹੀ ਨਹੀਂ ਦਿੰਦਾ। ਆਸਾ ਕੀ ਵਾਰ ਰੋਜ਼ਾਨਾ ਹੀ ਦੇਖੋ ਗੁਰੂ ਘਰਾਂ ਦੇ ਅੰਦਰ ਅੰਮ੍ਰਿਤ ਵੇਲੇ ਇਸ ਬਾਣੀ ਦਾ ਕੀਰਤਨ ਹੁੰਦਾ ਆ।
ਤੇ ਉਹਦੇ ਵਿੱਚ ਦਾਤਾ ਜੀ ਨੇ ਕਹਿਤਾ, ਕਹਿੰਦੇ ਜਿਸ ਤਰ੍ਹਾਂ ਹਿੰਦੂ ਗਾਂ ਨੂੰ ਬੜੀ ਪਵਿੱਤਰ ਮੰਨਦਾ ਆ ਤੇ ਮੁਸਲਮਾਨ ਸੂਰ ਨੂੰ। ਤੇ ਗੁਰੂ ਨਾਨਕ ਪਿਤਾ ਜੀ ਨੇ ਬਚਨ ਕਰ ਦਿੱਤੇ, ਕਹਿੰਦੇ ਹੱਕ ਪਰਾਇਆ ਨਾਨਕਾ ਉਸ ਸੂਵਰ ਉਸ ਗਾਏ। ਕਹਿੰਦੇ ਜਿਹੜੇ ਪਰਾਇਆ ਹੱਕ ਮਾਰਦੇ ਨੇ ਨਾ, ਜਿਸ ਤਰ੍ਹਾਂ ਹਿੰਦੂ ਨੇ ਮਾਰ ਲਿਆ ਤਾਂ ਸਮਝ ਲਓ ਉਹਨੇ ਗਾਂ ਨੂੰ ਖਾ ਲਿਆ, ਤੇ ਜੇ ਮੁਸਲਮਾਨ ਨੇ ਕਿਸੇ ਦਾ ਹੱਕ ਮਾਰਿਆ ਤੇ ਸਮਝ ਲਓ ਉਹਨੇ ਸੂਰ ਨੂੰ ਖਾ ਲਿਆ। ਹੱਕ ਪਰਾਇਆ ਨਾਨਕਾ ਉਸ ਸੂਵਰ ਉਸ ਗਾਏ, ਗੁਰ ਪੀਰ ਹਮ ਤਾਂ ਭਰੇ ਜਾਂ ਮੁਰਦਾਰ ਨਾ ਖਾਏ। ਇਹ ਨਹੀਂ ਇੱਥੇ ਕੋਈ ਕਹਿ ਦੇਵੇ ਸਿੱਖ ਸਾਡੇ ਮੇਰੇ ਵਰਗਾ ਕੋਈ ਕਹਿ ਦੇਵੇ ਲਓ ਜੀ ਸਾਡੀ ਥੋੜਾ ਗੱਲ ਕੀਤੀ ਇੱਥੇ ਤੇ ਹਿੰਦੂਆਂ ਦੀ ਤੇ ਮੁਸਲਮਾਨਾਂ ਦੀ ਗੱਲ ਕੀਤੀ, ਨਹੀਂ ਉਹ ਭਲਿਓ। ਅਗਲੀ ਪੰਕਤੀ ਜੇ ਬਚ ਬਚਨ ਨੇ, ਗੁਰ ਪੀਰ ਹਾਮਾ ਤਾਂ ਭਰੇ, ਹਾਮੀ ਗਵਾਹੀ ਗੁਰੂ ਉਹਦੀ ਭਰਦਾ ਜੇ ਜਾਂ ਮੁਰਦਾਰ ਨਾ ਖਾਏ, ਜਿਹੜਾ ਕਿਸੇ ਦਾ ਹੱਕ ਨਹੀਂ ਮਾਰਦਾ। ਜਿੱਥੇ ਨਾਮ ਜਪਣਾ ਹੈ ਨਾ, ਉੱਥੇ ਜੀਵਨ ਵੀ ਇੰਨਾ ਉੱਚਾ ਸੁੱਚਾ ਬਣਾਉਣਾ ਆ ਕਿ ਅਸੀਂ ਕਿਸੇ ਦਾ ਹੱਕ ਨਾ ਮਾਰੀਏ। ਤੇ ਦਾਤਾ ਜੀ ਨੇ ਕਹਿਤਾ, ਕਹਿੰਦੇ ਭਲਿਆ ਪੈਸਾ ਕਮਾ। ਵੇਖੋ ਦਾਤਾ ਜੀ ਤੇ ਨਾ ਜੀ ਇੱਕ ਸੋਰਠ ਰਾਗ ਦੇ ਅੰਦਰ ਸ਼ਬਦ ਆਉਂਦਾ, ਪਹਿਲੀ ਉਦਾਹਰਣ ਕਿਸਾਨ ਦੀ ਦਿੱਤੀ, ਫਿਰ ਬਾਅਦ ਵਿੱਚ ਨੌਕਰ ਦੇ ਦਿੱਤੀ, ਦੁਕਾਨਦਾਰ ਦੇ ਦਿੱਤੀ, ਕੋਈ ਨਾ ਕੋਈ ਵਪਾਰ ਕਰਨ ਵਾਲੇ ਬਿਜ਼ਨਸਮੈਨ ਦੀ ਵੇਖੋ ਗੱਲ ਕੀਤੀ, ਨਾਲ ਗੁਣਾਂ ਦੀਆਂ ਗੱਲਾਂ ਕੀਤੀਆਂ। ਤੇ ਇਸ ਸਾਰੇ ਸ਼ਬਦ ਦੀ ਰਹਾਉ ਦੀ ਪੰਕਤੀ ਪਤਾ ਕੀ ਹੈ? ਬਾਬਾ ਮਾਇਆ ਸਾਥ ਨਾ ਹੋਏ। ਕਹਿੰਦੇ ਹੇ ਭਾਈ ਇੱਕ ਗੱਲ ਨਾਲ ਯਾਦ ਰੱਖ ਲੈ, ਜੇ ਕੱਲੀ ਪੈਸਾ ਹੀ ਕਮਾਉਣ ਵਾਲੇ ਬੰਨੇ ਤੁਰਿਆ ਰਿਹਾ ਨਾ ਤੂੰ, ਇਹ ਨਾਲ ਨਹੀਂ ਜਾਣੀ। ਬਾਬਾ ਮਾਇਆ ਸਾਥ ਨਾ ਹੋਏ, ਇਨ ਮਾਇਆ ਜਗ ਮੋਹਿਆ ਵਿਰਲਾ ਬੁੱਝੇ ਕੋਈ। ਕਹਿੰਦੇ ਮਾਇਆ ਨੇ ਬੜਿਆਂ ਬੜਿਆਂ ਨੂੰ ਠੱਗ ਲਿਆ ਜੇ, ਮੋਹ ਲਿਆ ਜੇ, ਵਿਰਲਾ ਹੀ ਕੋਈ ਬੁੱਝਦਾ ਜੇ ਗੁਰੂ ਨਾਲ ਜੁੜ ਕੇ ਵੀ ਹਾਂ ਇਹ ਜ਼ਰੂਰੀ ਹੈ, ਪਰ ਮਾਲਕ ਦਾ ਨਾਮ ਵੀ ਬੜਾ ਜ਼ਰੂਰੀ ਜੇ, ਮਾਲਕ ਦਾ ਨਾਮ ਬੜਾ ਜ਼ਰੂਰੀ ਹੈ। ਇਹ ਨਹੀਂ ਵੀ ਇਹਦਾ ਤਿਆਗ ਨਹੀਂ ਸਾਨੂੰ ਕਰਨ ਲਈ ਦਾਤਾ ਜੀ ਨੇ ਕਹਿਣਾ ਕੀਤਾ। ਕਹਿੰਦੇ ਹਾਂ ਮਿਹਨਤ ਕਰ, ਕਿਰਤ ਕਰ। ਤੇ ਵੇਖੋ ਬਾਣੀ ਦੇ ਵਿੱਚ ਤੇ ਇੱਥੋਂ ਤੱਕ ਵੀ ਬਚਨ ਆਉਂਦੇ ਨੇ, ਕਹਿੰਦੇ ਜੇਕਰ ਕੋਈ ਮਨੁੱਖ ਠੱਗੀਆਂ ਕਰ ਕਰਕੇ ਕਿਹਦੇ ਲਈ ਕਰਦਾ ਜੀ, ਠੱਗੀਆਂ ਚੋਰੀਆਂ ਕਿਹਦੇ ਲਈ ਕਰਦਾ ਸਭ ਕੁਝ? ਕਹਿੰਦੇ ਧੀਆਂ ਪੁੱਤਰਾਂ ਪਤਨੀ ਦੇ ਲਈ, ਇਹਨਾਂ ਦੇ ਲਈ ਕਰਦਾ ਨਾ। ਤੇ ਬਾਣੀ ਦੇ ਵਿੱਚ ਬਚਨ ਆਉਂਦੇ ਨੇ, ਕਹਿੰਦੇ ਨੇ ਬੋ ਪਰਪੰਚ, ਪਰਪੰਚ ਦਾ ਭਾਵ ਬੜੇ ਤਰੀਕਿਆਂ ਨਾਲ ਠੱਗੀਆਂ ਮਾਰਦਾ ਆ। ਬੋ ਪਰਪੰਚ ਕਰ ਪਰ ਧਨ ਲਿਆਵੇ, ਪਰਾਇਆ ਧਨ ਲੈ ਕੇ ਆਉਂਦਾ ਹੈ ਘਰਾਂ ਦੇ ਅੰਦਰ। ਬੋ ਪਰਪੰਚ ਕਰ ਪਰ ਧਨ ਲਿਆਵੇ, ਸੁਤ ਦਾਰਾ ਪੈ ਆਨ ਲੁਟਾਵੇ। ਸੁਤ ਦਾ ਭਾਵ ਹੈ ਪੁੱਤਰ, ਦਾਰਾ ਦਾ ਭਾਵ ਹੈ ਇਸਤਰੀ।
ਸੁਤ ਦਾਰਾ ਪੈ ਆਨ ਲੁਟਾਵੇ। ਕਹਿੰਦੇ ਭਲਿਆ ਜਿਨ੍ਹਾਂ ਦੀ ਖਾਤਰ ਲੈ ਕੇ ਆਉਂਦਾ ਪਿਆ ਨਾ, ਇਹਨਾਂ ਨੇ ਕਿਸੇ ਨੇ ਤੇਰਾ ਸਹਾਈ ਨਹੀਂ ਬਣਨਾ। ਮਨ ਮੇਰੇ ਭੂਲੇ ਕਪਟ ਨਾ ਕੀਜੇ, ਅੰਤ ਨਬੇਰਾ ਤੇਰੇ ਜੀ ਪੈ ਲੀਜੇ। ਜੇ ਮੇਰੇ ਵਰਗਾ ਵੇਖੋ ਚੋਰੀਆਂ ਕਰਕੇ ਗਲਤ ਤਰੀਕੇ ਨਾਲ ਘਰ ਲੈ ਕੇ ਆਉਂਦਾ ਪਿਆ ਨਾ, ਮੇਰੇ ਧੀਆਂ ਪੁੱਤਰਾਂ ਨੇ ਨਹੀਂ ਉੱਥੇ ਮੇਰੀ ਸਹਾਇਤਾ ਕਰਨੀ, ਮੇਰੀ ਧੀਆਂ ਪੁੱਤਰਾਂ ਨੇ, ਮੇਰੀ ਪਤਨੀ ਨੇ ਮੇਰੀ ਸਹਾਇਤਾ ਨਹੀਂ ਕਰਨੀ ਜੇ ਮੈਂ ਗਲਤ ਕਰਦਾ ਪਿਆ ਤੇ। ਮਨ ਮੇਰੇ ਭੂਲੇ ਕਪਟ ਨਾ ਕੀਜੇ, ਅੰਤ ਨਬੇਰਾ ਤੇਰੀ ਜੀ ਪੈ ਲੀਜੇ। ਕਹਿੰਦੇ ਤੇਰੀ ਜਿੰਦ ਕੋਲੋਂ ਹੀ ਨਬੇੜਾ ਹੋਣਾ ਹੀ। ਤੇ ਨਾਲ ਹੀ ਅੱਗੇ ਕਹਿ ਦਿੱਤਾ, ਕਹਿੰਦੇ ਉਹ ਭਲਿਆ ਹਜੇ ਬੁਢੇਪਾ ਤੇ ਆ ਲੈਣ ਦੇ ਕਿਤੇ, ਜਿਨ੍ਹਾਂ ਦੀ ਖਾਤਰ ਤੂੰ ਕਰਦਾ ਰਿਹਾ ਨਾ, ਇਹਨਾਂ ਨੇ ਜਿਹਦੇ ਤੇਰਾ ਸਰੀਰ ਕਮਜ਼ੋਰ ਹੋਣ ਦੀ ਦੇਰ ਹੀ, ਇਹਨਾਂ ਨੇ ਤੇਰੇ ਬੁੱਕ 'ਚ ਤੈਨੂੰ ਪਾਣੀ ਤੱਕ ਨਹੀਂ ਪਿਲਾਉਣਾ। ਇਹ ਬਾਣੀ ਦੇ ਬਚਨ ਨੇ। ਛਿਨ ਛਿਨ ਤਨ ਛੀਜੇ ਜਰਾ ਜਨਾਵੇ, ਤਬ ਤੇਰੀ ਓਕ ਕੋਈ ਪਾਣੀਓ ਨਾ ਪਾਵੇ। ਓਕ ਦਾ ਭਾਵ ਹੁੰਦਾ ਬੁੱਕ। ਕਹਿੰਦੇ ਇਹਨਾਂ ਤੇਰਿਆਂ ਆਪਣਿਆਂ ਨੇ ਤੇਰੀ ਬੁੱਕ ਦੇ ਵਿੱਚ ਪਾਣੀ ਤੱਕ ਨਹੀਂ ਪਿਲਾਉਣਾ ਓਏ, ਇਹਨਾਂ ਦੀ ਖਾਤਰ ਕਰਦਾ ਪਿਆ ਹੈ। ਕਹਿੰਦੇ ਨਾ ਕਰ, ਆਪਣਾ ਐ ਕਿਰਤ ਕਰ, ਮਿਹਨਤ ਕਰ, ਪੈਸਾ ਕਮਾ। ਖਿਮਾ ਕਰਿਓ, ਸਿੱਖ ਵੇਖ ਲਓ ਜੀ, ਅਮੀਰ ਵੀ ਹੋਣਾ ਚਾਹੀਦਾ, ਜਿੰਨਾ ਮਰਜ਼ੀ ਪੈਸਾ ਹੋਵੇ, ਜਿੰਨਾ ਮਰਜ਼ੀ ਪੈਸਾ, ਪਰ ਨਾਲ ਇੱਜ਼ਤ ਵੀ ਹੋਵੇ ਜੀ, ਨਾਲ ਉਹਦਾ ਕਰੈਕਟਰ ਉੱਚਾ ਹੋਵੇ। ਗਿਆਨੀ ਸੰਤ ਸਿੰਘ ਮਸਕੀਨ ਜੀ ਇੱਕ ਗੱਲ ਕਰਦੇ ਹੁੰਦੇ ਸੀ, ਕਹਿੰਦੇ ਪਾਣੀ ਦੇ ਉੱਤੇ ਤੈਰਨ ਦੇ ਲਈ ਬੇੜੀ ਵੀ ਚਾਹੀਦੀ ਹੈ, ਪਾਣੀ ਦੇ ਉੱਤੇ ਤੈਰਨ ਦੇ ਲਈ ਬੇੜੀ ਚਾਹੀਦੀ ਹੈ, ਤੇ ਜਦੋਂ ਵੀ ਬੇੜੀ ਡੁੱਬਦੀ ਹੈ ਹਮੇਸ਼ਾ ਪਾਣੀ ਦੇ ਵਿੱਚ ਹੀ ਡੁੱਬਦੀ ਹੈ। ਭਾਵ ਜ਼ਿੰਦਗੀ ਦੇ ਵਿੱਚ ਪੈਸਾ ਚਾਹੀਦਾ ਆ, ਪਰ ਡੋਬਣ ਦੇ ਲਈ ਇਹ ਪੈਸਾ ਹੀ ਬੜਾ ਆ। ਮਨੁੱਖ ਨੂੰ ਡੋਬੇਗਾ ਤੇ ਡੋਬੇਗਾ ਵੀ ਪੈਸਾ ਹੀ। ਖਿਮਾ ਕਰਿਓ, ਕਈ ਤੇ ਜਿਉਂ-ਜਿਉਂ ਪੈਸਾ ਆਉਂਦਾ ਨਾ, ਖਿਮਾ ਕਰਿਓ, ਪੈਸਾ ਇਕੱਲਾ ਨਹੀਂ ਹੁੰਦਾ, ਨਾਲ ਮਾਇਆ ਦੀ ਖੇਡ ਰਚੀ ਜਾਂਦੀ ਹੈ। ਰੱਬ ਵੀ ਇਹੋ ਜਿਹਾ ਉਹਨੂੰ ਭਰਮਾ ਦਿੰਦਾ ਆ, ਉਹਨੂੰ ਅੰਨਾ ਤੇ ਬੋਲਾ ਕਰ ਦਿੰਦਾ ਪੈਸਿਆਂ ਵਾਲਿਆਂ ਨੂੰ। ਇਹ ਨਹੀਂ ਵੀ ਉਹਨਾਂ ਨੂੰ ਅੱਖਾਂ ਤੋਂ ਦਿਖਦਾ ਕੁਝ ਨਹੀਂ, ਕੰਨਾਂ ਤੋਂ ਸੁਣ ਨਹੀਂ ਲੱਗ ਸੁਣਦਾ ਨਹੀਂ ਉਹਨਾਂ ਨੂੰ, ਸੁਣਦਾ ਸਭ ਕੁਝ, ਪਰ ਬਾਣੀ ਦੇ ਵਿੱਚ ਬਚਨ ਆਉਂਦੇ ਨੇ ਵੀ ਉਹਨਾਂ ਦੀ ਮੱਤ ਹੀ ਇਹੋ ਜਿਹੀ ਮਾਰੀ ਜਾਂਦੀ ਹੈ, ਮਾਇਆ ਧਾਰੀ ਅਤ ਅੰਨਾ ਬੋਲਾ, ਉਹ ਅੰਨੇ ਤੇ ਬੋਲੇ ਹੋ ਜਾਂਦੇ ਨੇ, ਸ਼ਬਦ ਨਾ ਸੁਣਈ ਉਹ ਰੋਲ ਕਝੋਲਾ। ਕਹਿੰਦੇ ਗੁਰੂ ਦਾ ਸ਼ਬਦ ਉਹਨਾਂ ਨੂੰ ਫਿਰ ਚੰਗਾ ਨਹੀਂ ਲੱਗਦਾ, ਹੋਰ ਰੋਲ ਕਝੋਲੇ ਉਹਨਾਂ ਨੂੰ ਬੜੇ ਚੰਗੇ ਲੱਗਦੇ ਨੇ। ਰੱਬ ਉਹਨਾਂ ਨੂੰ ਅੰਨਿਆਂ ਬੋਲਿਆਂ ਕਰ ਦਿੰਦਾ ਵੀ ਲੈ ਭਲਿਆ, ਮਨੁੱਖਾ ਜਨਮ ਤੇ ਮਿਲਿਆ ਸੀ ਪਰਮਾਤਮਾ ਨੂੰ ਮਿਲਣ ਦੇ ਲਈ, ਤੇ ਲੈ ਜੇ ਨਹੀਂ ਤੂੰ ਐਸ ਪਾਸੇ ਜੁੜਨਾ, ਤੂੰ ਤੈਨੂੰ ਐਸ ਬੰਨੇ ਤੂੰ ਅੰਨੇ ਬੋਲੇ ਹੋਏ ਰਹਿਣਾ। ਉਹ ਫਿਰ ਵੇਖੋ ਮਨੁੱਖ ਬਾਣੀ ਦੇ ਵਿੱਚ ਬਚਨ ਹੁੰਦੇ ਨੇ, ਪਾਪ ਕਮਾਵੰਦਿਆਂ ਤੇਰਾ ਕੋਈ ਨਾ ਬੇਲੀ ਰਾਮ। ਕਹਿੰਦੇ ਜਿਹੜੇ ਪਾਪ ਕਰੇਗਾ ਨਾ ਉਹ ਭਲਿਆ ਤੂੰ ਜਿਹੜੇ ਕਰਦਾ ਪਿਆ ਆ, ਕਿਸੇ ਨੇ ਤੇਰਾ ਬੇਲੀ ਨਹੀਂ ਬਣਨਾ, ਮਿੱਤਰ ਨਹੀਂ ਬਣਨਾ, ਸਹਾਈ ਨਹੀਂ ਬਣਨਾ। ਤੇ ਦਾਤਾ ਜੀ ਨੇ ਬਾਣੀ ਵਿੱਚ ਕਹਿ ਦਿੱਤਾ, ਕਹਿੰਦੇ ਉਹ ਭਲਿਓ ਕਾਚਾ ਧਨ ਸੰਚੈ ਮੂਰਖ ਗਵਾਰ। ਕਹਿੰਦੇ ਜਿਹੜੇ ਰੱਬ ਦਾ ਨਾਮ ਨਹੀਂ ਨਾ ਜਪਦੇ, ਕੱਲਾ ਐਸ ਬੰਨੇ ਜੁੜੇ ਹੋਏ ਨੇ, ਪੈਸਾ ਵੱਧ ਤੋਂ ਵੱਧ ਵੱਧ ਤੋਂ ਵੱਧ ਕਮਾ ਲਈਏ। ਕਹਿੰਦੇ ਕੱਚਾ ਧਨ ਇਕੱਠਾ ਕਰਦੇ ਪਏ ਜੇ, ਜਿਹੜਾ ਨਾਲ ਜਾਣਾ ਉਹ ਤੇ ਇਕੱਠਾ ਕੀਤਾ ਹੀ ਨਾ ਸੀ। ਨਾਲ ਸਾਡੇ ਪਤਾ ਕੀ ਜਾਣਾ ਆ, ਸਾਡਾ ਸਾਰਿਆਂ ਦਾ ਹੀ, ਭਾਵੇਂ ਆਪਾਂ ਬੀਬੀਆਂ ਆ ਤੇ ਭਾਵੇਂ ਸਾਡੇ ਵਰਗੇ ਭਰਾ ਆ, ਇਹ ਸਾਡਾ ਸਾਰਿਆਂ ਦਾ ਪਤਾ ਕੀ ਹੈ ਜੀ, ਪੇਕਾ ਘਰ। ਜਿਸ ਤਰ੍ਹਾਂ ਬੱਚੀ ਦਾ ਜਨਮ ਹੋ ਜੇ ਨਾ ਘਰ ਦੇ ਅੰਦਰ, ਤੇ ਵੇਖੋ ਕਿਹਾ ਜਾਂਦਾ ਜੀ ਇਹ ਬੱਚੀ ਦਾ ਅਸਲੀ ਘਰ ਤੇ ਇਹਨੇ ਜਾਣਾ ਹੈ ਵੱਡੀ ਹੋ ਕੇ ਵਿਆਹ ਕੇ, ਇਹ ਤੇ ਇਹਦਾ ਪੇਕਾ ਘਰ ਆ। ਇਹਨੂੰ ਇਹ ਸਾਰੇ ਕੰਮ ਸਿਖਾਈਏ, ਇਹਨੂੰ ਸਹੁਰੇ ਘਰ ਵਿੱਚ ਕੋਈ ਮੁਸ਼ਕਲ ਨਾ ਹੋਵੇ, ਇਹਨੂੰ ਸਹੁਰੇ ਘਰ ਵਿੱਚ ਮੁਸ਼ਕਲ ਕੋਈ ਨਾ ਹੋਵੇ, ਇਹਨੂੰ ਸਾਰੇ ਕੰਮ ਸਿਖਾ ਕੇ ਭੇਜੀਏ। ਸਿਆਣੀਆਂ ਸਿਆਣੇ ਮਾਂ ਪਿਓ ਪਤਾ ਕੀ ਹੈ, ਬੱਚੀ ਨੂੰ ਫਿਰ ਕਹਿੰਦੇ ਨਹੀਂ ਇਹਨੂੰ ਸਾਰਾ ਕੰਮ ਕਾਜ ਸਿਖਾਓ, ਅੱਗੇ ਤੇ ਚਲੋ ਪੜ੍ਹਾਈ 'ਚ ਲੰਘ ਗਿਆ, ਇਹਦਾ ਹੁਣ ਕੋਈ ਨਾ ਕੋਈ ਸਾਲ ਦੋ ਸਾਲ ਇਹਨੂੰ ਸਾਰੀ ਟ੍ਰੇਨਿੰਗ ਦਿਓ ਸਾਰੇ ਘਰ ਦੇ ਕੰਮਾਂ ਦੀ, ਕਿਉਂਕਿ ਉੱਥੇ ਕਿਸੇ ਨੇ ਇਕੱਲੇ ਚਿਹਰੇ ਨਹੀਂ ਦੇਖਣੇ ਤੇ ਥੋੜੇ ਕੁ ਦਿਨ ਹੀ ਹੁੰਦੇ ਨੇ। ਘੂੰਘਟ ਕਾਢੇ ਕੀ ਇਹ ਵਡਾਈ, ਦਿਨ ਦਸ ਪਾਂਚ ਬਹੁ ਭਲੇ ਆਈ। ਕਹਿੰਦੇ ਚਾਰ ਕੁ ਦਿਨ ਹੀ ਕਿਸੇ ਨੇ ਕਹਿਣਾ, ਦਸ ਕੁ ਦਿਨ ਹੀ ਕਿਸੇ ਨੇ ਕਹਿਣਾ ਵੀ ਬੜੀ ਸੋਹਣੀ ਜੀ, ਬੜੀ ਚੰਗੀ ਜੀ, ਤੇ ਜਿੱਦਣ ਕੋਈ ਕੰਮ ਨਾ ਉਹਨੇ ਕੀਤਾ, ਕੰਮ ਆਇਆ ਹੀ ਕੋਈ ਨਾ, ਤੇ ਸਾਰਿਆਂ ਨੇ ਕਹਿਣਾ ਜੀ ਲਓ ਜੀ ਲਿਸ਼ਕ ਪੁਸ਼ਕੀ ਆ ਜੀ, ਹੈ ਤੇ ਪੱਲੇ ਕੁਝ ਵੀ ਨਹੀਂ ਇਹਦੇ, ਨਾ ਇਹਦੇ ਮਾਪਿਆਂ ਨੇ ਕੁਝ ਸਿਖਾਇਆ। ਤੇ ਬਿਲਕੁਲ ਦਾਤਾ ਜੀ ਬਾਣੀ ਵਿੱਚ ਕਹਿੰਦੇ, ਕਹਿੰਦੇ ਉਹ ਭਲਿਓ ਸਾਡਾ ਸਾਰਿਆਂ ਦਾ ਪੇਕਾ ਘਰ ਜਿਹਾ ਤੇ ਸਾਡਾ ਸਾਰਿਆਂ ਦਾ ਸਹੁਰਾ ਘਰ ਜੇ ਰੱਬ ਦਾ ਘਰ, ਤੇ ਉਹਦੇ ਲਈ ਵੀ ਤੇ ਤਿਆਰੀ ਚਾਹੀਦੀ ਹੈ ਨਾ ਸਾਡੀ ਸਾਰੀ, ਵੀ ਆਪਾਂ ਕੋਈ ਚੰਗੇ ਇਨਸਾਨ ਬਣੀਏ, ਚੰਗੀ ਸੋਚ ਲਈਏ। ਸਭਨਾ ਸਹੁਰੇ ਵੰਜਣਾ ਸਭ ਮੁਕਲਾਵਣ ਹਾਰ। ਕਹਿੰਦੇ ਸਾਰਿਆਂ ਆਪਾਂ ਸਹੁਰੇ ਜਾਣਾ ਜੀ, ਉਹ ਭਲਿਓ ਆ ਤੇ ਪੇਕਾ ਘਰ ਜੇ ਸਾਰਿਆਂ ਦਾ ਸਾਡਾ। ਤੇ ਉਹ ਜਿੱਥੇ ਜਾਏ ਤੁਧ ਵਰਤਣਾ ਤਿਸ ਕੀ ਚਿੰਤਾ ਨਾਹੀ। ਕਹਿੰਦੇ ਭਲਿਓ ਜਿੱਥੇ ਤੂੰ ਇੱਕ ਦਿਨ ਰਹਿਣਾ ਜਾ ਕੇ ਰੱਬ ਦੇ ਘਰ ਦੇ ਵਿੱਚ, ਉਹਦੀ ਤੇ ਚਿੰਤਾ ਹੀ ਨਹੀਂ ਤੈਨੂੰ ਕੋਈ, ਉਹ ਭਲਿਆ। ਇਸੇ ਕਰਕੇ ਸਤਸੰਗ ਹੈ, ਇਸੇ ਕਰਕੇ ਗੁਰੂ ਘਰ ਆਈਦਾ ਆ ਵੀ ਸਾਨੂੰ ਪਤਾ ਚੱਲ ਜੇ ਵੀ ਅਸੀਂ ਕਰਨ ਕੀ ਦਏ ਆ, ਅਸੀਂ ਕਰਨ ਕੀ ਦਏ ਆ, ਆ ਜੋ ਅਸੀਂ ਕਰਦੇ ਪਏ ਨਾਲ ਨਹੀਂ ਸਾਡੇ ਜਾਣਾ।
ਹਾਂ, ਸਾਡੇ ਇੱਥੇ ਰਹਿਣ ਦੇ ਲਈ, ਪਰਿਵਾਰ ਦੀਆਂ ਜ਼ਰੂਰਤਾਂ ਦੇ ਲਈ ਗ੍ਰਹਿਸਤ ਵਿੱਚ ਇਹ ਚੀਜ਼ਾਂ ਜ਼ਰੂਰੀ ਨੇ ਵੀ ਪੈਸਾ ਕਮਾਉਣਾ ਪੈਣਾ ਜੀ, ਬੜੀਆਂ ਜ਼ਿੰਮੇਵਾਰੀਆਂ ਹੁੰਦੀਆਂ ਨੇ। ਪਰ ਨਾਲ ਭਲਿਆ ਆ ਨਾ ਤੈਨੂੰ ਭੁੱਲੇ। ਸ਼ਾਮ ਵੇਲੇ ਬਾਣੀ ਆਪਾਂ ਪਤਾ ਕਿਹੜੀ ਪੜ੍ਹਦੇ ਜੀ? ਸੋਦਰ ਦੀ ਬਾਣੀ, ਰਹਿਰਾਸ ਸਾਹਿਬ ਦੀ ਬਾਣੀ। ਤੇ ਉਹਦੇ ਵਿੱਚ ਦਾਤਾ ਜੀ ਨੇ ਪਤਾ ਕੀ ਕਿਹਾ? ਕਹਿੰਦੇ ਭਲਿਆ ਹਰ ਕੀਰਤ ਹਮਰੀ ਰਹਿ ਰਾਸ। ਕਹਿੰਦੇ ਭਲਿਆ ਰਾਹ ਦੀ ਰਾਸ ਪੂੰਜੀ ਰੱਬ ਦੀ ਕੀਰਤੀ, ਉਹਦੀ ਸਿਫਤਾਂ ਗਾਇਆ ਕਰ, ਇਹਨੇ ਤੇਰੇ ਨਾਲ ਜਾਣਾ ਈ। ਉੱਥੇ ਇਹ ਨਹੀਂ ਪੁੱਛਿਆ ਜਾਣਾ ਤੂੰ ਕਿੰਨੀ ਜ਼ਮੀਨ ਸੀ ਤੇਰੀ, ਤੂੰ ਕਿਹੜੀ ਜਾਤ ਦੇ ਵਿੱਚ ਹੈ, ਕਿੰਨਾ ਕੁ ਪੈਸਾ ਜੋੜਿਆ ਈ, ਉੱਥੇ ਇਹ ਨਹੀਂ ਪੁੱਛਿਆ ਜਾਣਾ। ਉੱਥੇ ਤੇ ਪੁੱਛਿਆ ਜਾਣਾ, ਆਪਾਂ ਸੁਖਮਨੀ ਸਾਹਿਬ ਵਿੱਚ ਵੀ ਬਚਨ ਪੜ੍ਹਦੇ ਆ ਨਾ ਜੀ, ਜਹਾਂ ਪੰਥ ਤੇਰਾ ਕੋ ਨਾ ਸਿੰਜਾਨੂ, ਹਰ ਕਾ ਨਾਮ ਤਹ ਨਾਲ ਪਛਾਨੂ। ਕਹਿੰਦੇ ਭਲਿਆ ਨਾਮ ਦੇ ਨਾਲ ਤੇਰੀ ਪਛਾਣ ਹੋਣੀ ਵੀ ਨਾਮ ਜਪਿਆ ਕਿ ਨਹੀਂ ਤੂੰ, ਚੰਗੇ ਕਰਮ ਕੀਤੇ ਕਿ ਨਹੀਂ ਤੂੰ। ਕੱਤਕ ਮਹੀਨਾ ਜਦੋਂ ਆਉਂਦਾ ਨਾ, ਕੱਤਕ ਮਹੀਨਾ, ਕੱਤਕ ਮਹੀਨੇ 'ਚ ਵੀ ਵੇਖੋ ਗੁਰੂ ਅਰਜਨ ਦੇਵ ਪਿਤਾ ਜੀ ਨੇ ਕਹਿ ਦਿੱਤਾ, ਉਹ ਕਹਿੰਦੇ ਉਹ ਭਲਿਆ ਚੰਗੇ ਕਰਮ ਕਰ, ਕੱਤਕ ਕਰਮ ਕਮਾਵਣੇ ਦੋਸ਼ ਨਾ ਕਾਹੂ ਜੋਗ। ਆਮ ਕਈ ਵਾਰ ਨਾ ਮਨੁੱਖ ਕਹਿ ਦਿੰਦਾ ਪਤਾ ਨਹੀਂ ਮੈਂ ਕਿ ਕਿਉਂ ਮੈਨੂੰ ਦੁੱਖ ਆ ਗਿਆ ਜੀ, ਕਿਉਂ ਮੈਨੂੰ ਇਹੋ ਜਿਹਾ ਮੇਰਾ ਹਾਲ ਹੋਇਆ ਜੀ। ਦਾਤਾ ਜੀ ਕਹਿੰਦੇ ਭਲਿਆ ਆਪਣੇ ਕਰਮ ਵੇਖਿਆ ਕਰ, ਆਪਣੇ ਕੀਤੇ ਕਰਮਾਂ ਦਾ ਫਲ ਸਾਨੂੰ ਭੋਗਣਾ ਪੈਂਦਾ। ਕੱਤਕ ਕਰਮ ਕਮਾਵਣੇ ਦੋਸ਼ ਨ ਕਾਹੂ ਜੋ, ਕਹਿੰਦੇ ਕਿਸੇ ਨੂੰ ਦੋਸ਼ ਨਾ ਦਿਆ ਕਰੀਏ ਵੀ ਉਹਦੇ ਕਰਕੇ ਜੀ ਆ ਦੁੱਖ ਆਏ ਜੀ। ਕਹਿੰਦੇ ਨਹੀਂ ਉਹ ਭਲੇ ਆਪਣੇ ਕੀਤੇ ਕਰਮਾਂ ਦਾ ਵੀ ਜੇ ਆਪਣੇ ਕਰਮ ਚੰਗੇ ਬਣਾਈਏ। ਤੇ ਰੋਜ਼ਾਨਾ ਵੇਖੋ ਆਪਾਂ ਪੜ੍ਹਦੇ ਨਾ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਕਹਿੰਦੇ ਆਪਣੇ ਆਪਣੇ ਕੀਤੇ ਕਰਮਾਂ ਕਰਕੇ ਕਿਸੇ ਨੇ ਰੱਬ ਦੇ ਨੇੜੇ ਹੋ ਜਾਣਾ ਹੈ। ਜੇ ਚੰਗੇ ਕਰਮ ਕਰੇਗਾ ਰੱਬ ਦੇ ਨੇੜੇ, ਜੇ ਮਾੜੇ ਕਰੇਗਾ ਤੇ ਉਹ ਰੱਬ ਤੋਂ ਦੂਰ, ਉਹ ਰੱਬ ਤੋਂ ਦੂਰ। ਜਿਹੜਾ ਰੱਬ ਦੇ ਨਾਮ ਨਾਲ ਜੁੜ ਜਾਂਦਾ ਨਾ, ਭਾਵੇਂ ਉਹ ਕੋਈ ਅਮੀਰ ਹੈ, ਬੜਾ ਅਮੀਰ, ਭਾਵੇਂ ਕੋਈ ਗਰੀਬ ਹੈ, ਜਿਹੜਾ ਜੁੜ ਜਾਂਦਾ ਨਾ, ਖਿਮਾ ਕਰਿਓ, ਉਹਦੇ ਅੰਦਰ ਠਹਿਰਾਓ ਆ ਜਾਂਦਾ ਜੀ। ਉਹਦੇ ਬੋਲਣ ਦਾ ਲਹਿਜਾ, ਉਹਦੀਆਂ ਗੱਲਾਂ ਕਰਨ ਦਾ ਤਰੀਕਾ ਆਪ ਹੀ ਆਪਾਂ ਵੇਖ ਕੇ ਕਹਿੰਦੇ ਨੇ ਨਹੀਂ ਜੀ ਇਹਨਾਂ ਦੇ ਅੰਦਰ ਨਾਮ ਦੀ ਕਣੀ ਹੈਗੀ ਜੇ, ਇਹਨਾਂ ਦੇ ਅੰਦਰ ਨਾਮ ਵਸਿਆ ਜੇ। ਤੇ ਕਈ ਵੇਖੋ ਜਿਹੜੇ ਜਿਨ੍ਹਾਂ ਕੋਲ ਕੱਲਾ ਪੈਸਾ ਹੀ ਹੋਵੇ, ਕਈ ਅਮੀਰ ਵੀ ਬੜੇ ਬੜੇ ਅੰਨੇ ਬੋਲੇ ਨੇ, ਤੇ ਖਿਮਾ ਕਰਿਓ ਕਈ ਗਰੀਬ ਵੀ ਬੜੇ ਬੜੇ ਇਹੋ ਜਿਹੇ ਅੰਨੇ ਬੋਲੇ ਜੇ, ਕੋਈ ਪਰਵਾਹ ਨਹੀਂ ਕਰਦੇ, ਕਹਿੰਦੇ ਮੈਂ ਕੀ ਲੈਣਾ ਕਿਸੇ ਕੋਲੋਂ। ਖਿਮਾ ਕਰਿਓ ਇਹੋ ਇਹੋ ਜਿਹੇ ਵੀ ਹੈਗੇ ਜੀ।
ਪਰ ਦਾਤਾ ਜੀ ਨੇ ਕਹਿ ਦਿੱਤਾ, ਕਹਿੰਦੇ ਭਲਿਓ ਅੰਦਰ ਆਪਣੇ ਸਬਰ ਰੱਖੀਏ, ਸੰਤੋਖ ਰੱਖੀਏ। ਇੱਕ ਵਾਰ ਨਾ ਕਹਿੰਦੇ ਜੀ ਇੱਕ ਰਾਜਾ ਰੋਜ਼ ਲੰਘਦਾ ਸੀ, ਉਹ ਇੱਕ ਫਕੀਰ ਨੂੰ ਦੇਖਦਾ ਸੀ ਵੀ ਇਹ ਨਾਮ ਜਪਦਾ ਆ, ਇਹਨੂੰ ਮੈਂ ਕਿਰਤ ਕਰਦਾ ਵੀ ਦੇਖਦਾ ਆ, ਹੈ ਵੀ ਇਹਦੇ ਕੋਲ ਇੰਨੀਆਂ ਸੁੱਖ ਸਹੂਲਤਾਂ ਨਹੀਂ, ਮਾੜੀ ਜਿਹੀ ਇਹਦੇ ਕੋਲ ਝੌਂਪੜੀ ਹੈ, ਇਹ ਸੁਖੀ ਬੜਾ ਆ, ਇਹਦੇ ਚਿਹਰੇ ਤੇ ਨੂਰ ਬੜਾ ਆ, ਇਹਦੇ ਚਿਹਰੇ ਤੇ ਨੂਰ ਬੜਾ ਹੈ, ਇਹਦੇ ਤੇ ਖੁਸ਼ੀ ਬੜੀ ਹੈ ਇਹਦੇ ਚਿਹਰੇ ਤੇ। ਮੇਰੇ ਕੋਲ ਇੰਨੀਆਂ ਫੌਜਾਂ, ਮੇਰੇ ਕੋਲ ਇੰਨਾ ਵੇਖੋ ਲਸ਼ਕਰ, ਇੰਨਾ ਧਨ ਦੌਲਤ, ਮੈਂ ਦੇਸ਼ ਦਾ ਰਾਜਾ, ਪਰ ਮੇਰੇ ਮੇਰੇ ਕੋਲ ਇੰਨਾ ਸਕੂਨ ਕਿਉਂ ਨਹੀਂ, ਮੇਰੇ ਕੋਲ ਇੰਨਾ ਸਕੂਨ ਕਿਉਂ ਨਹੀਂ ਕੋਈ? ਤੇ ਉਹਨੇ ਇੱਕ ਦਿਨ ਫਕੀਰ ਨੂੰ ਪੁੱਛ ਹੀ ਲਿਆ, ਕਹਿੰਦਾ ਉਹ ਫਕੀਰ, ਮੈਂ ਤੈਨੂੰ ਵੇਖ ਕੇ ਨਾ ਬੜਾ ਪ੍ਰਭਾਵਿਤ ਹੁੰਨਾ ਆ, ਤੇਰੇ ਕੋਲ ਇੰਨੀਆਂ ਸੁੱਖ ਸਹੂਲਤਾਂ ਵੀ ਨਹੀਂ, ਪਰ ਤੇਰੇ ਚਿਹਰੇ ਤੇ ਐ ਖੇੜਾ ਬੜਾ, ਤੇਰੇ ਚਿਹਰੇ ਤੇ ਐ ਖੇੜਾ, ਚੜ੍ਹਦੀ ਕਲਾ, ਤੇਰੇ ਤੋਂ ਪਤਾ ਲੱਗਦੀ ਤੇਰਾ ਚੜ੍ਹਦੀ ਕਲਾ ਵਾਲਾ ਜੀਵਨ ਹੈ। ਮੇਰੇ ਕੋਲ ਇੰਨਾ ਕੁਝ ਹੈ ਪਰ ਫਿਰ ਵੀ ਮੇਰੇ ਅੰਦਰ ਉਹ ਗੱਲ ਨਹੀਂ, ਮੈਨੂੰ ਇਹਦਾ ਜਵਾਬ ਦਵੇਂਗਾ? ਮੈਂ ਇੰਨੇ ਦੇਸ਼ ਜਿੱਤ ਲਏ ਫਿਰ ਵੀ ਮੇਰੇ ਕੋਲ ਇਹ ਕੁਝ ਨਹੀਂ ਜੋ ਤੇਰੇ ਕੋਲ ਹੈ। ਫਕੀਰ ਕਹਿੰਦਾ ਵੀ ਤੇਰੇ ਸਵਾਲ ਦਾ ਤੈਨੂੰ ਜਵਾਬ ਦੇ ਦੇਣਾ ਆ, ਪਰ ਇੱਕ ਗੱਲ ਹੈ ਮੇਰੀ ਨੋਟ ਰੱਖੀ, ਮੈਂ ਜੋ ਕਰਾਂਗਾ ਨਾ ਤੂੰ ਦੇਖਣਾ ਹੈ, ਬੋਲਣਾ ਨਹੀਂ। ਮੈਂ ਜੋ ਕਰੂੰਗਾ ਨਾ ਤੂੰ ਦੇਖਣਾ ਹੈ, ਬੋਲਣਾ ਨਹੀਂ ਕੁਝ ਵੀ। ਕਹਿੰਦਾ ਵੀ ਠੀਕ ਹੈ, ਮੈਨੂੰ ਤਾਂ ਮੇਰੇ ਸਵਾਲ ਦਾ ਜਵਾਬ ਚਾਹੀਦਾ ਹੈ। ਕਹਿੰਦੇ ਇੱਕ ਖੂਹ ਦੇ ਉੱਤੇ ਲੈ ਗਿਆ, ਖੂਹ ਦੇ ਉੱਤੇ ਬਾਲਟੀ ਨੂੰ ਰੱਸਾ ਬੱਝਾ ਸੀ, ਬਾਲਟੀ ਨੂੰ ਉਹਨੇ ਇੱਕ ਵਾਰ ਸੁੱਟਿਆ, ਦੋ ਵਾਰ ਸੁੱਟਿਆ, ਤਿੰਨ ਚਾਰ ਵਾਰ ਸੁੱਟਿਆ ਤੇ ਰਾਜਾ ਕਲਪ ਗਿਆ। ਉਹ ਥੱਲੇ ਸੁੱਟੇ ਬਾਹਰ ਕੱਢ ਲਵੇ, ਥੱਲੇ ਸੁੱਟੇ ਬਾਹਰ ਕੱਢ ਲਵੇ। ਰਾਜਾ ਆਂਦਾ ਜੀ ਮੈਂ ਆਪਣੀ ਸ਼ਰਤ ਤੋੜਨ ਲੱਗਾ ਆ। ਕਹਿੰਦੇ ਵੀ ਕਿਉਂ, ਤੈਨੂੰ ਮੈਂ ਕਿਹਾ ਬੋਲਣਾ ਨਹੀਂ। ਉਹ ਕਹਿੰਦਾ ਮੈਨੂੰ ਬੋਲਣ ਲਈ ਮਜਬੂਰ ਕਰ ਦਿੱਤਾ ਤੁਸੀਂ, ਮੈਨੂੰ ਬੋਲਣਾ ਪੈਣਾ ਜੀ। ਕਹਿੰਦੇ ਕਿਉਂ? ਕਹਿੰਦਾ ਜੀ ਇਹਨੇ ਬਾਲਟੀ ਨੇ ਭਰਨਾ ਹੀ ਨਹੀਂ ਕਦੇ ਵੀ, ਤੁਸੀਂ ਦੋ ਤਿੰਨ ਚਾਰ ਪੰਜ ਵਾਰੀ ਸੁੱਟੀ ਆ, ਜਿੰਨੀ ਵਾਰ ਮਰਜ਼ੀ ਸੁੱਟੀ ਜਾਓ, ਇਹਨੇ ਭਰਨਾ ਹੀ ਨਹੀਂ। ਕਹਿੰਦੇ ਕਿਉਂ? ਕਹਿੰਦੇ ਇਹਦਾ ਥੱਲਾ ਨਹੀਂ ਨਾ ਹੈਗਾ। ਰਾਜਾ ਕਹਿੰਦਾ ਇਹਦਾ ਥੱਲਾ ਨਹੀਂ ਹੈਗਾ, ਜਿਹਦਾ ਥੱਲਾ ਹੀ ਨਹੀਂ ਹੈਗਾ ਤੇ ਬਾਲਟੀ ਨੇ ਭਰਨਾ ਕਿੱਥੋਂ? ਤੇ ਫਕੀਰ ਨੇ ਕਿਹਾ ਬਸ ਬਲ ਬਸ ਗੱਲ ਇਹੋ ਹੀ ਹੈ, ਜਿਹਦੇ ਅੰਦਰ ਸੰਤੋਖ ਦਾ ਥੱਲਾ ਨਹੀਂ ਨਾ ਹੁੰਦਾ, ਜਿਹਦੇ ਅੰਦਰ ਸਬਰ ਨਹੀਂ ਨਾ ਹੈਗਾ, ਕਹਿੰਦੇ ਉਹਨੇ ਜਿਹੜਾ ਆ ਉਹ ਇਸੇ ਤਰ੍ਹਾਂ ਹੀ ਤ੍ਰਿਸ਼ਨਾ ਦੇ ਅਧੀਨ ਹੀ ਭਟਕਦਾ ਰਹਿੰਦਾ। ਬਾਣੀ ਦੇ ਵਿੱਚ ਬਚਨ ਆਉਂਦੇ ਨਾ, ਬਿਨਾਂ ਸੰਤੋਖ ਨਹੀਂ ਕੋ ਰਾਜੇ। ਕਹਿੰਦੇ ਸੰਤੋਖ ਤੋਂ ਬਗੈਰ ਮਨੁੱਖ ਭਲਿਓ ਨਹੀਂ ਜੇ ਕੋਈ ਰੱਜ ਸਕਦਾ।
ਦਾਤਾ ਜੀ ਨੇ ਤੇ ਇੱਥੋਂ ਤੱਕ ਕੋਈ ਬਾਣੀ ਵਿੱਚ ਕਹਿਤਾ, ਵੱਡੇ ਵੱਡੇ ਜੋ ਦੀਸੇ ਲੋਕ। ਇਹ ਨਾ ਵੇਖੀਏ ਵੀ ਇੱਥੇ ਅੰਬਾਨੀ ਅਡਾਨੀਆਂ ਕੋਲ ਇੰਨੀਆਂ ਜ਼ਮੀਨਾਂ, ਬੜੇ ਸੁਖੀ। ਨਹੀਂ, ਦਾਤਾ ਜੀ ਕਹਿੰਦੇ ਕਹਿੰਦੇ ਉਹਨਾਂ ਨੂੰ ਚਿੰਤਾ ਦਾ ਰੋਗ ਲੱਗਾ ਜੇ ਵੀ ਮੇਰੇ ਤੋਂ ਅੱਗੇ ਉਹ ਲੰਘ ਗਿਆ ਜੇ, ਮੈਂ ਅੱਗੇ ਮੈਂ ਹਾਂ ਅਮੀਰਾਂ ਦੀ ਸੂਚੀ ਦੇ ਵਿੱਚ ਮੈਂ ਇੱਕ ਨੰਬਰ ਤੇ ਹਾਂ, ਹੁਣ ਇਹ ਹੋ ਗਿਆ। ਕਹਿੰਦੇ ਉਹਨਾਂ ਚਿੰਤਾਵਾਂ ਦੇ ਰੋਗ ਹੀ ਲੱਗੇ ਨੇ ਵੀ ਕੋਈ ਮਾਰ ਨਾ ਦਵੇ, ਕੋਈ ਲੁੱਟ ਨਾ ਲਵੇ, ਇਹੋ ਕੋਈ ਜੀ। ਕਹਿੰਦੇ ਵੱਡੇ ਵੱਡੇ ਜੋ ਦੀਸੇ ਰੋ ਦੀਸੇ ਲੋਗ, ਤਿਨ ਕੋ ਵਿਆਪੇ ਚਿੰਤਾ ਰੋਗ, ਕੌਣ ਵੱਡਾ ਮਾਇਆ ਵਡਿਆਈ। ਕਹਿੰਦੇ ਵੱਡਾ ਉਹ, ਅਸੀਂ ਤੇ ਇਹੋ ਹੀ ਸਮਝਦੇ ਜਿਹਦੇ ਕੋਲ ਜ਼ਿਆਦੇ ਪੈਸੇ ਆ, ਚਾਰ ਪੈਸੇ ਜੀ, ਉਹ ਬੜਾ ਵੱਡਾ ਜੀ। ਕਹਿੰਦੇ ਸੋ ਵੱਡਾ ਜਿਨ ਰਾਮ ਲਿਵ ਲਾਈ। ਕਹਿੰਦੇ ਅਸਲ ਦੇ ਵਿੱਚ ਵੱਡਾ ਉਹ ਜੇ ਜਿਹੜਾ ਰੱਬ ਨਾਲ ਲਿਵ ਜੋੜ ਲੈਂਦਾ ਜੀ। ਜਿਹੜਾ ਰੱਬ ਨਾਲ ਲਿਵ ਜੋੜ ਲੈਂਦਾ ਹੈ ਨਾ, ਤੇ ਕਹਿੰਦੇ ਉਹ ਸਭ ਤੋਂ ਅਮੀਰ ਜੇ। ਭਗਤ ਰਵਿਦਾਸ ਜੀ ਜੁੱਤੀਆਂ ਗੰਢਦੇ ਨੇ, ਮਸਾਂ ਹੀ ਗੁਜ਼ਾਰਾ ਘਰ ਦਾ ਚੱਲਦਾ, ਗਰੀਬ ਲੋੜਵੰਦਾਂ ਦੀ ਮਦਦ ਵੀ ਕਰ ਦਿੰਦੇ ਨੇ। ਤੇ ਫਿਰ ਵੀ ਵੇਖੋ ਭਗਤ ਰਵਿਦਾਸ ਜੀ ਨੇ ਪਤਾ ਕੀ ਕਿਹਾ ਜੀ, ਐਸੀ ਲਾਲ ਤੁਝ ਬਿਨ ਕੌਣ ਕਰੇ, ਗਰੀਬ ਨਿਵਾਜ ਗੁਸਈਆਂ ਮੇਰਾ ਮਾਥੇ ਛਤਰ ਧਰੇ। ਕਹਿੰਦੇ ਭਲਿਓ ਰੱਬ ਗਰੀਬਾਂ ਨੂੰ ਨਿਵਾਜਣ ਵਾਲਾ ਜੇ ਉਹ ਭਲਿਓ, ਉੱਥੇ ਉਹ ਤੇ ਸਿਰ ਦੇ ਉੱਤੇ ਛਤਰ ਝੁਲਾ ਦਿੰਦਾ ਜੇ, ਭਾਵ ਇੱਜ਼ਤ ਵਾਲਾ ਹਰ ਕੋਈ ਆਦਰ ਸਤਿਕਾਰ ਕਰਦਾ ਜੇ। ਇਹ ਕਮਾਉਣਾ ਪੈਂਦਾ ਜੀ। ਜਿਸ ਤਰ੍ਹਾਂ ਪੈਸਾ ਕਮਾਉਣ ਦੇ ਲਈ ਮਿਹਨਤ ਕਰਨੀ ਪੈਂਦੀ ਨਾ, ਚੰਗੇ ਇਨਸਾਨ ਬਣਨ ਦੇ ਲਈ ਵੀ ਸਾਨੂੰ ਉਦਮ ਕਰਨਾ ਪਵੇਗਾ, ਚੰਗੇ ਗੁਣ ਸਿੱਖਣੇ ਪੈਂਦੇ ਨੇ, ਚੰਗੇ ਗੁਣ ਸਿੱਖਣੇ ਪੈਂਦੇ ਨੇ, ਤਦ ਜਾ ਕੇ ਕਿਤੇ ਮਨੁੱਖ ਜਿਹੜਾ ਆ ਸ਼ੁਭ ਗੁਣਾਂ ਵਾਲਾ ਬਣਦਾ ਆ। ਤੇ ਦਾਤਾ ਜੀ ਇਸ ਅੱਜ ਦੇ ਇਹਨਾਂ ਪਾਵਨ ਬਚਨਾਂ ਦੀ ਜਿਨ੍ਹਾਂ ਦੀ ਆਪਾਂ ਵਿਚਾਰ ਪਾਉਂਦੇ ਪਏ ਸਾਂ, ਦਾਤਾ ਜੀ ਨੇ ਕਹਿ ਦਿੱਤਾ ਭਲਿਓ, ਇੱਕ ਦੋ ਸ਼ਬਦ ਆਉਂਦੇ ਨੇ ਗੁਰੂ ਅਮਰਦਾਸ ਪਿਤਾ ਜੀ ਦੇ, ਕਾਚਾ ਧਨ ਸੰਚੇ ਮੂਰਖ ਗਵਾਰ। ਕਹਿੰਦੇ ਕਈ ਮੂਰਖ ਕਮਲੇ ਇਹੋ ਜਿਹੇ ਕੱਚਾ ਧਨ ਇਕੱਠਾ ਕਰੀ ਜਾਂਦੇ ਆ ਜਿਹੜਾ ਨਾਲ ਜਾਣਾ ਨਹੀਂ। ਤੇ ਜਿਨ੍ਹਾਂ ਨੂੰ ਤੇ ਸਮਝ ਪੈ ਗਈ ਉਹ ਪਤਾ ਕੀ ਕਰਦੇ ਜੀ, ਇਹ ਧਨ ਅਖੁੱਟ ਨਾ ਨਿਖੁੱਟੇ ਨਾ ਜਾਏ, ਪੂਰੇ ਸਤਿਗੁਰ ਦੀਆ ਦਿਖਾਏ। ਉਹ ਕਹਿੰਦੇ ਭਲਿਓ ਨਾਮ ਦਾ ਧਨ ਇਹੋ ਜਿਹਾ ਜੇ ਇਹ ਨਾ ਮੁੱਕਣ ਵਾਲਾ ਜੇ, ਨਹੀਂ ਜੇ ਮੁੱਕਦਾ। ਇਹ ਪੂਰੇ ਗੁਰੂ ਨੇ ਸੋਝੀ ਕਰਾਈ, ਉਹ ਭਲਿਓ ਆ ਵੀ ਧਨ ਨੂੰ ਜੋੜੀਏ ਜਿਹੜਾ ਸਾਡੇ ਨਾਲ ਜਾਣਾ ਆ। ਆਹ ਧਨ ਤੇ ਇੱਥੋਂ ਦੀ ਵਰਤੋਂ ਦੇ ਲਈ ਹੈ, ਤੇ ਜਿਹੜਾ ਨਾਮ ਦਾ ਧਨ ਹੈ ਇੱਥੇ ਵੀ ਸਾਡੇ ਕੰਮ ਆਉਣਾ ਹੈ। ਚੰਗੇ ਗੁਣ ਨੇ ਜੀ ਇਹਦੇ ਰਾਹੀਂ ਮਿਲਦੇ ਮਨੁੱਖ ਨੂੰ, ਚੰਗਾ ਇਨਸਾਨ ਬਣਦਾ ਹੈ। ਤੇ ਮਾਲਕ ਦੀ ਦਰਗਾਹ ਦੇ ਵਿੱਚ ਵੀ ਇਹੋ ਹੀ ਉੱਥੇ ਕਰੰਸੀ ਚੱਲਣੀ ਜੀ। ਰੱਬ ਦੀ ਦਰਗਾਹ ਦੇ ਵਿੱਚ ਆਹ ਕਰੰਸੀ ਚੱਲਣੀ ਹੈ ਨਾਮ ਵਾਲੀ, ਉੱਥੇ ਆਹ ਕਰੰਸੀ ਨਹੀਂ ਚੱਲਣੀ। ਜਿਸ ਤਰ੍ਹਾਂ ਇੰਡੀਆ ਦੀ ਕਰੰਸੀ ਹੋਰ ਮੁਲਕਾਂ 'ਚ ਨਹੀਂ ਨਾ ਚੱਲਦੀ, ਉੱਥੋਂ ਦੀ ਕਰੰਸੀ ਚੱਲਦੀ ਹੈ। ਰੱਬ ਦੇ ਘਰ ਦੇ ਅੰਦਰ ਕਰੰਸੀ ਰੱਬ ਦੇ ਨਾਮ ਦੀ ਚੱਲਣੀ ਹੈ।
ਗੁਰੂ ਨਾਨਕ ਪਿਤਾ ਜੀ ਦੇ ਬਚਨ ਆਉਂਦੇ ਨੇ ਨਾ, ਸਿਫਤੀ ਗੰਢ ਪਵੇ ਦਰਬਾਰ। ਕਹਿੰਦੇ ਭਲਿਓ ਰੱਬ ਦੇ ਘਰ ਦੇ ਵਿੱਚ ਨਾਲ ਉਹਦੇ ਘਰ ਨਾਲ ਗੰਢ ਪੈਂਦੀ ਜੀ ਉਹਦੀਆਂ ਸਿਫਤਾਂ ਗਾ ਕੇ। ਸੋ ਯਤਨ ਕਰੀਏ ਜਿੱਥੇ ਆਪਾਂ ਸਾਰਾ ਦਿਨ ਕਿਰਤਕਾਰ ਕਰਦੇ ਆਂ, ਜ਼ਰੂਰ ਮਾਲਕ ਦਾ ਉੱਠਣ ਵੇਲੇ ਵੀ ਉਹਦਾ ਨਾਮ ਜਪੀਏ ਵੀ ਸ਼ੁਕਰ ਹੈ ਮਾਲਕ ਅੱਜ ਦਾ ਦਿਨ ਦਿੱਤਾ। ਰਾਤ ਨੂੰ ਵੀ ਸਾਰਾ ਦਿਨ ਕੰਮ ਕਰਕੇ ਸ਼ਾਮ ਨੂੰ ਤਦੇ ਵੇਖੋ ਕਿਹਾ ਜਾਂਦਾ ਹੈ ਜੀ ਸੋਦਰ ਦੀ ਬਾਣੀ ਪੜ੍ਹੀਏ, ਵੀ ਸਾਨੂੰ ਚੇਤਾ ਨਾ ਭੁੱਲ ਜਾਵੇ ਵੀ ਸਾਡੇ ਰਾਹ ਦੀ ਰਾਸ ਪੂੰਜੀ ਪ੍ਰਮਾਤਮਾ ਦਾ ਨਾਮ ਹੈ। ਤੇ ਬਾਅਦ ਚ ਵੇਖੋ ਸੌਣ ਵੇਲੇ ਵੀ ਸੋਹਲਾ ਸਾਹਿਬ ਦੀ ਬਾਣੀ ਪੜ੍ਹੀ ਜਾਂਦੀ ਵੀ ਉਹਦੇ ਸੋਹਲੇ ਗਾ ਕੇ ਸੋਣਾ ਆਪਾਂ, ਉਹਦੀਆਂ ਸਿਫਤਾਂ ਗਾ ਕੇ। ਸੋ ਇੰਨੇ ਕੁ ਬੇਨਤੀਆਂ ਪ੍ਰਵਾਨ ਕਰਨੀ ਹੈ ਜੀ। ਕੋਟਾਨ ਕੋਟ ਸ਼ੁਕਰ ਧੰਨਵਾਦ ਜੀ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ, ਆਪ ਸਮੂਹ ਸੰਗਤਾਂ ਦਾ। ਹੋਈਆਂ ਬੇਅੰਤ ਬੇਅੰਤ ਭੁੱਲਾਂ ਦੇ ਲਈ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।